ਆਪਾਂ ਡਿਸਪਿਊਟ ਖਤਮ ਕਰੀਏ।
ਸਰਪੰਚ ਸਾਹਿਬ, ਇੱਕ ਮਿੰਟ, ਇੱਕ ਮਿੰਟ ਯਾਰ। ਯਾਰ ਇਹ ਚ ਸਾਡਾ ਕੀ ਕਸੂਰ ਆ? ਉਹ ਟੀਮ ਕਹਿੰਦੀ ਉਹ ਰੇਡਰ ਨਹੀਂ ਰੇਡ ਪਾਉਂਦਾ, ਉਹ ਕਹਿੰਦੇ ਤੇਜ਼ ਪਵਾਓ, ਅਸੀਂ ਉਹਨੂੰ ਆਨੇ ਤੇਜ਼ ਪਾਓ, ਉਹ ਕਹਿੰਦਾ ਮੈਂ ਇਕੱਲਾ ਵਾਂ ਤੇ ਉਹ ਥੱਕ ਗਿਆ। ਪਰ ਸਾਡੀ ਮਜਬੂਰੀ, ਹੁਣ ਸਾਡੇ ਨਹੀਂ ਕੋਈ ਕਸੂਰ ਆ, ਅਸੀਂ ਤਾਂ ਮੈਚ ਨੂੰ ਪਲੇ ਕਰੋ। ਆਪਾਂ ਹੁਣ ਆਪਾਂ ਹੁਣ ਟਾਈਮ ਫਿਰ ਡੱਕਾਂਗੇ, ਉਹ ਟੀਮ ਇਤਰਾਜ਼ ਕਰਦੀ ਆ ਦੂਜੀ। ਹਾਂਜੀ।
ਜਗਦੀਪ ਕਲੇਰ ਤੇ ਸਾਡੇ ਮੇਰ ਖਹਿਰਾ ਤੇ ਪੱਡਾ ਭਖਾਰੀਵਾਲ ਕਹਿੰਦੇ ਇੱਕੀ ਹਜ਼ਾਰ ਔਲਖ ਵਾਲੇ ਦੇ ਜੱਫੇ ਤੇ।
ਇੱਕੀ ਹਜ਼ਾਰ ਔਲਖਾਂ ਵਾਲੇ ਅਮਰਤ ਦੇ ਹਰਪਾਲ ਬੈਠਾ ਧਾਰੀਵਾਲ ਮੇਰੇ ਵੀਰੋ, ਖੱਬੀਆਂ ਸੱਜੀਆਂ ਬਾਹਾਂ ਨਾਲ ਭਰਾ ਦੇ ਬੈਠੀਆਂ ਮੇਰੇ ਵੀਰੋ। ਜੱਗਾ ਸਰਪੰਚ ਆ ਆ ਯਾਰਾਂ ਦਾ ਯਾਰ, ਅੱਜ ਬੱਲੇ ਬੱਲੇ ਹੁੰਦੀ ਹੈ।
ਹੋ ਉਧਰ ਕਹਿੰਦੇ ਸਠਿਆਲੇ ਤੋਂ ਭਰਾ ਆਏ ਹੋਏ ਐ, ਜੈਦੀਪ ਤੇ ਜਗਦੀਪ ਦੀ ਭੂਆ ਦੇ ਪੁੱਤਰ ਨੇ ਯੁਵਰਾਜ ਬਲ ਤੇ ਗੁਰਬੀਰ ਬਲ ਹੁਣਾਂ ਦਾ ਧੰਨਵਾਦ ਹੈ। ਸਾਡੇ ਰਣਜੀਤ ਸਿੰਘ ਜੀ ਰਾਣਾ ਜਿਨ੍ਹਾਂ ਨੇ ਪਹਿਲਾ ਇਨਾਮ ਸਪਾਂਸਰ ਕੀਤਾ ਹੈ, ਧੰਨਵਾਦ।
ਜਤਿੰਦਰ ਜਤਿੰਦਰ ਯੂਕੇ, ਜਤਿੰਦਰ ਯੂਕੇ, ਰਾਣਾ ਯੂਕੇ, ਜਿਨ੍ਹਾਂ ਨੇ ਪੰਜਾਹ ਹਜ਼ਾਰ ਰੁਪਏ ਦਾ ਵਿਸ਼ੇਸ਼ ਯੋਗਦਾਨ ਭੇਜਿਆ, ਉਹਨਾਂ ਦਾ ਵੀ
ਲਓ ਸਾਹਮਣੇ ਸਿਰੇ ਦਾ ਮੈਚ ਹੈ।
ਹੈਲੋ
ਧੰਨਵਾਦ।
ਮੇਰੀ ਬੇਨਤੀ ਹੈ ਵੀ ਆਪਾਂ ਡਿਸਪਿਊਟ ਖਤਮ ਕਰੀਏ।
ਹੈਲੋ ਹੈਲੋ ਸਰਪੰਚ ਸਾਹਿਬ, ਇੱਕ ਮਿੰਟ, ਇੱਕ ਮਿੰਟ ਯਾਰ। ਯਾਰ ਇਹ ਚ ਸਾਡਾ ਕੀ ਕਸੂਰ ਆ? ਉਹ ਟੀਮ ਕਹਿੰਦੀ ਉਹ ਰੇਡਰ ਨਹੀਂ ਰੇਡ ਪਾਉਂਦਾ, ਉਹ ਕਹਿੰਦੇ ਤੇਜ਼ ਪਵਾਓ, ਅਸੀਂ ਉਹਨੂੰ ਆਨੇ ਤੇਜ਼ ਪਾਓ, ਉਹ ਕਹਿੰਦਾ ਮੈਂ ਇਕੱਲਾ ਵਾਂ ਤੇ ਉਹ ਥੱਕ ਗਿਆ। ਪਰ ਸਾਡੀ ਮਜਬੂਰੀ, ਹੁਣ ਸਾਡੇ ਨਹੀਂ ਕੋਈ ਕਸੂਰ ਆ, ਅਸੀਂ ਤਾਂ ਮੈਚ ਨੂੰ ਪਲੇ ਕਰੋ। ਆਪਾਂ ਹੁਣ ਆਪਾਂ ਹੁਣ ਟਾਈਮ ਫਿਰ ਡੱਕਾਂਗੇ, ਉਹ ਟੀਮ ਇਤਰਾਜ਼ ਕਰਦੀ ਆ ਦੂਜੀ। ਹਾਂਜੀ।
ਜੇ ਬੁਲਟ ਵੀਰ ਤੇ ਥੱਕ ਗਿਆ ਵਾ ਨਾ ਤੇ ਨ- ਨਾ ਪਾ ਮੇਰਾ ਵੀਰ।
Okay okay okay.
ਕਰੋ ਕਰੋ ਗਰਾਊਂਡ ਕਲੀਅਰ, ਆਪਾਂ ਕਰੀਏ ਸ਼ੁਰੂ ਮੈਚ।
ਉਹ ਕੋਈ ਨਹੀਂ, ਚੱਲਣ ਦਿਓ, ਮਾੜਾ ਜਿਹਾ ਇੰਟਰਸਟ ਬਣਨ ਦਿਓ, ਲੋਕਾਂ ਨੂੰ ਸਵਾਦ ਲੈ ਲੈਣ ਦਿਓ।
ਜਿਹੜੇ ਮੇਰੇ ਜਿਹੜੇ ਵੀਰ ਮੇਰੇ ਵੀਰ ਜਿਹੜੇ ਆ ਨਾ, ਮੇਰੇ ਨਾਲ ਹੀ ਆ ਜਾਓ ਬਾਹਰ, ਬਾਹਰ ਗਰਾਊਂਡ ਦੇ ਵਿੱਚੋਂ ਬਾਹਰ ਨਿਕਲੀਏ, ਆ ਜਾਓ।
ਬਾਈ ਜੀ ਇੱਕ ਬੇਨਤੀ ਹੈ ਵੀ ਜਿਨ੍ਹਾਂ ਦੀ ਡਿਊਟੀ ਨਹੀਂ ਉਹ ਬਾਹਰ ਹੋ ਜਾਓ, ਮੈਚ ਤਾਂ ਆਪੇ ਕਰਾ ਦਿਆਂਗੇ ਮੇਰਾ ਭਰਾ ਬਣ ਕੇ, ਮੈਚ ਤੇ ਅਸੀਂ ਆਪੇ ਹੀ ਕਰਾ ਦਿਆਂਗੇ, ਪਰ ਗਰਾਊਂਡ ਦੇ ਵਿੱਚੋਂ ਮੇਰਾ ਭਰਾ ਬਣ ਕੇ ਥੋੜਾ ਰਸ਼ ਘਟਾ ਦਿਓ, ਬੜੀ ਮਿਹਰਬਾਨੀ ਹੋਊਗੀ। ਖੀਰਾਂ ਵਾਲੀਆ ਬੁਲਟ, ਹਰਮਨ ਬੁਲਟ, ਤਰਸੇਮ ਸਿੰਘ ਪੰਡਾਲ ਦਾ ਮੇਰੇ ਵੀਰੋ ਪੋਤਾ।
ਬਿਲਕੁਲ।
ਕਬੱਡੀ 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 ਰਾਜਾ ਪੱਧਰੀ, ਰਾਜਾ ਪੱਧਰੀ ਤੇ ਬੁਲਟ, ਰਾਜਾ ਪੱਧਰੀ ਤੇ ਬੁਲਟ ਲੱਗਿਆ ਜ਼ੋਰ। ਨੰਬਰ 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 ਡੀਏਵੀ ਦਾ ਜਾਂ ਫਿਰ ਨੰਬਰ ਗੁਰਦਾਸਪੁਰ ਲਾਈਨਜ਼ ਦਾ ਹੋਊਗਾ। ਗੱਲ ਸਮੇਂ ਦੀ ਤੇ ਪੁਆਇੰਟ ਬੁਲਟ ਦਾ।
ਓ ਬੱਲੇ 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 ਬੱਲੇ, ਕਲੇਰਾਂ ਦੇ ਵਿੱਚ ਪੈਣ ਪਟਾਕੇ, ਓ ਖੜਕਾ ਸੁਣੇ ਲਾਹੌਰ।